ਹਾਂਜੀ, ਅ, ਅਸੀਂ ਬੈਲਜੀਅਮ ਦੇ ਟਰੂਡੋ ਸ਼ਹਿਰ ਦੇ ਵਿੱਚ ਵਿਚਰ ਰਹੇ ਹਾਂ ਤੇ ਇੱਥੋਂ ਦਾ ਜਿਹੜਾ ਏਰੀਆ ਆ, ਉਹ ਬਹੁਤ ਹੀ ਸ਼ਾਂਤਮਈ ਇਹ ਇਲਾਕਾ ਸਾਰਾ ਹੀ ਬੈਲਜੀਅਮ ਦੇ ਵਿੱਚ। ਹੁਣ ਅੱਠ ਵੱਜ ਚੁੱਕੇ ਆ ਸ਼ਾਮ ਦੇ। ਇੱਥੋਂ ਦੀ ਇੱਕ ਇਹ ਗੱਲ ਜਿਹੜੀ ਚੀਜ਼ ਵੇਖਣ ਚ ਆਈ ਆ ਕਿ ਸ਼ਾਮ ਦੇ ਜਦੋਂ ਛੇ ਵੱਜਦੇ ਆ ਨਾ, ਤੇ ਸਾਰੀਆਂ ਜਿਹੜੀਆਂ ਮਾਰਕੀਟ ਤੋਂ ਬੰਦ ਹੋ ਜਾਂਦੀਆਂ ਨੇ। ਇਹ ਦੇਸ਼ ਜਿਹੜੇ ਨੇ, ਇਹ ਦੇਸ਼ ਬੈਲਜੀਅਮ ਬਹੁਤ ਵਧੀਆ ਦੇਸ਼ ਆ, ਰੱਜਿਆ ਪੁੱਜਿਆ ਦੇਸ਼ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ ਵੀ ਬਹੁਤੀ ਇਹ ਭੱਜ ਦੌੜ ਦੌੜਾ ਨਹੀਂ ਕਰਦੇ। ਸ਼ਾਮ ਨੂੰ ਛੇ ਵਜਣ ਦੀ ਦੇਰ ਆ ਤੇ ਸਾਰੀਆਂ ਜਿਹੜੀਆਂ ਮਾਰਕੀਟਸ ਉਹ ਜ਼ਿਆਦਾਤਰ ਬੰਦ ਹੋ ਜਾਂਦੀਆਂ। ਸਿਰਫ ਤੇ ਸਿਰਫ ਕੋਈ ਖਾਣ ਪੀਣ ਵਾਲੀਆਂ ਜਿਹੜੀਆਂ ਦੁਕਾਨਾਂ ਨੇ, ਉਹ ਥੋੜ੍ਹਾ ਹੋਰ ਟਾਈਮ ਲੇਟ ਬੰਦ ਹੁੰਦੀਆਂ, ਪਰ ਉਹ ਵੀ ਅਸੀਂ ਦੇਖਿਆ ਕਿ ਨੀਦਰਲੈਂਡ ਵੀ ਗਏ ਸੀ, ਉੱਥੇ ਵੀ ਤਕਰੀਬਨ ਸ਼ਾਮ ਨੂੰ ਛੇ ਵਜੇ ਜਿਹੜੀਆਂ ਦੁਕਾਨਾਂ ਬੰਦ ਹੋ ਜਾਂਦੀਆਂ। ਤੇ ਦੇਖੋ ਇਸ ਆ ਤੁਸੀਂ ਮਗਰ ਸਾਰਾ ਦੇਖ ਰਹੇ ਹੋ ਕਿ ਸਭ ਮਾਹੌਲ ਜਿਹੜਾ ਬਹੁਤ ਸ਼ਾਂਤਮਈ ਆ, ਕੋਈ ਜ਼ਿਆਦਾ ਇੱਥੇ ਭੀੜ ਭੜੱਕਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਸ਼ਾਮ ਨੂੰ ਇੱਥੇ ਐ ਸ਼ਾਂਤੀ ਪੱਥਰ ਜਾਂਦੀ ਹੈ। ਉਸ ਤਰ੍ਹਾਂ ਸ਼ਾਂਤੀ ਤੇ ਦਿਨ ਵੇਲੇ ਵੀ ਸਾਰੇ ਹੈਗੀ ਆ, ਕੋਈ ਰੌਲਾ ਨਹੀਂ ਹੈਗਾ ਇੱਥੇ। ਤੇ ਦੂਜੀ ਗੱਲ ਇਹ ਆ ਵੀ ਇਹ ਕੰਟਰੀ ਬਹੁਤ ਬਹੁਤ ਜ਼ਿਆਦਾ ਸੇਫ ਆ, ਇੱਥੇ ਕੋਈ ਕ੍ਰਾਈਮ ਨਹੀਂ ਹੈਗਾ। ਇੱਥੋਂ ਦੇ ਰਹਿਣ ਵਾਲੇ ਲੋਕ ਜਿਹੜੇ ਬਹੁਤ ਸ਼ਾਂਤਮਈ ਨੇ, ਠੰਡੇ ਨੇ, ਕਿ ਗਰਮ ਸੁਭਾਅ ਵਾਲੇ ਨਹੀਂ ਹੈਗੇ ਤੇ ਬਹੁਤ ਸ਼ਾਂਤਮਈ ਚੱਲਦੇ ਨੇ। ਤੁਸੀਂ ਆ ਚਾਰ ਚੁਫੇਰੇ ਦੇਖ ਲਓ ਕਿ ਕਿੰਨਾ ਕੁ ਇੱਥੇ ਭੀੜ ਭੜੱਕਾ ਹੈਗਾ, ਕੋਈ ਕੁਝ ਨਹੀਂ ਹੈਗਾ। ਤੇ ਬਹੁਤ ਵਧੀਆ ਇਹ ਕੰਟਰੀ ਲੱਗੀ ਆ ਬੈਲਜੀਅਮ, ਤੇ ਬਹੁਤ ਸੇਫ ਕੰਟਰੀ ਆ। ਪਰ ਹੁਣ ਅੱਗੇ ਜੇ ਕੋਈ ਆਖੇ ਕਿ ਮੈਂ ਇੱਥੇ ਆਉਂਦੇ ਵੀ ਨਵੇਂ ਸਿਰੇ ਆਣ ਕੇ ਆਪਣੇ ਪੇਪਰ ਬਣਾ ਲਵਾਂ, ਬਹੁਤ ਔਖੇ ਨੇ ਪੇਪਰ, ਨਵੇਂ ਸਿਰੇ ਆਣ ਕੇ ਨਹੀਂ ਬਣਦੇ। ਜਿਹੜੇ ਆਪਣੇ ਇੰਡੀਅਨ ਲੋਕ ਨੇ, ਉਹ ਪੁਰਾਣੇ ਆਏ ਨੇ, ਕੋਈ ਪੱਚੀ ਤੀਹ ਤੀਹ ਸਾਲ, ਜਿਨ੍ਹਾਂ ਨੂੰ ਤੀਹ ਤੀਹ ਸਾਲ ਹੋ ਗਏ ਨੇ ਆਇਆਂ ਨੂੰ, ਉਹ ਇੱਥੇ ਆਣ ਕੇ ਸੈਟਲ ਹੋਏ ਨੇ। ਤੇ ਬਹੁਤ ਸ਼ਾਂਤਮਈ ਕੰਟਰੀ ਆ, ਸੇਫ ਆ, ਕੋਈ ਕ੍ਰਾਈਮ ਨਹੀਂ ਹੈਗਾ ਇੱਥੇ ਇਸ ਕੰਟਰੀ ਦੇ ਵਿੱਚ ਬੈਲਜੀਅਮ। ਇਹਦੇ ਨਾਲ ਹੀ ਨੀਦਰਲੈਂਡ ਕੰਟਰੀ ਆ, ਉਹ ਵੀ ਬਹੁਤ ਠੰਡੀ ਆ। ਇਸ ਕੰਟਰੀ ਦੇ ਵਿੱਚ ਵੀ ਗਰਮੀ ਨਹੀਂ ਹੈਗੀ। ਹਾਂਜੀ, ਬੈਲਜੀਅਮ ਦੇ ਵਿੱਚ ਵਿਚਰ ਰਹੇ ਆ, ਬਹੁਤ ਸੋਹਣੀ ਕੰਟਰੀ ਆ, ਸੇਫ ਆ ਤੇ ਬਹੁਤ ਸ਼ਾਂਤਮਈ ਮਾਹੌਲ ਹੈ ਇੱਥੇ। ਹਾਂਜੀ, ਹੁਣ ਇੱਥੋਂ ਅੱਗੇ ਅਸੀਂ ਸਪੇਨ ਜਾਣਾ ਆ, ਬੈਲਜੀਅਮ ਤੋਂ ਅੱਗੇ। ਠੀਕ ਹੈ ਜੀ, ਓਕੇ, ਧੰਨਵਾਦ।